ਪਾ ਕੇ ਆਏ ਹਾਂ, ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਖੁਦ ਇੱਕ ਇਮਾਨਦਾਰ ਪਾਰਟੀ ਦੇ ਹਲਕਾ ਸਾਹਨੇਵਾਲ ਦਾ ਮੈਂ ਸੇਵਾਦਾਰ ਹਾਂ ਤੇ ਅੱਜ ਤਾਨਾਸ਼ਾਹੀ ਦੇ ਖਿਲਾਫ ਵੋਟ ਪਾ ਕੇ ਝਾੜੂ ਦੇ ਨਿਸ਼ਾਨ ਤੇ 3 ਨੰਬਰ ਵਾਲਾ ਬਟਨ ਦਬਾ ਕੇ ਆ ਰਹੇ ਹਾਂ। ਸੋ ਪੂਰੇ ਪਰਿਵਾਰ ਨੇ ਬਟਨ ਦਬਾਇਆ, ਬੜੀ ਖੁਸ਼ੀ ਹੋ ਰਹੀ ਹੈ। ਪੂਰੇ ਹਲਕਾ ਮੇਰਾ ਪਰਿਵਾਰ ਹੈ ਔਰ ਸਾਰਾ ਹਲਕੇ ਨੂੰ ਬੇਨਤੀ ਕਰਦਾ ਕਿ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਸ ਤਰ੍ਹਾਂ ਮੈਂ ਆਪਣੀ ਵੋਟ ਪਾ ਕੇ ਆਇਆ, 3 ਨੰਬਰ ਵਾਲਾ ਬਟਨ ਦਬਾ ਕੇ ਆਇਆ, ਝਾੜੂ ਦਾ ਨਿਸ਼ਾਨ ਹੈ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਇੱਕ ਵੋਟ ਜ਼ਰੂਰ ਜਾਇਓ। ਗਰਮੀ ਜ਼ਰੂਰ ਹੈਗੀ ਹੈ, ਪਰ ਰਿਕੁਐਸਟ ਹੈ, ਤਾਨਾਸ਼ਾਹੀ ਸਰਕਾਰ ਦੇ ਖਿਲਾਫ ਜਿਹੜੀ ਵੋਟ ਪਾਉਣੀ ਬਹੁਤ ਜ਼ਰੂਰੀ ਹੈ। ਵੋਟ ਸਾਡਾ ਅਧਿਕਾਰ ਵੀ ਹੈ, ਅੱਜ ਛੁੱਟੀ ਵੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣਾ ਗੁਰਪ੍ਰੀਤ ਸਿੰਘ ਜੀਪੀ, ਚੋਣ ਨਿਸ਼ਾਨ ਝਾੜੂ, 3 ਨੰਬਰ ਵਾਲਾ ਬਟਨ ਦਬਾ ਕੇ ਆਪਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹੌਸਲਾ ਵੀ ਵਧਾਉਣਾ ਤੇ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਸਿੰਘ ਜੀਪੀ ਨੂੰ ਕਾਮਯਾਬ ਕਰਨਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।